ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਮਾਰਕੀਟ ਕਮੇਟੀ ਚੇਅਰਮੈਨ ਫਾਜ਼ਿਲਕਾ ਵੱਲੋਂ ਪਿੰਡ ਵੱਲੇ ਸ਼ਾਹ ਹਿਠਾੜ ਵਿਖੇ ਪੌਦੇ ਲਗਾਏ ਗਏ ਅਤੇ ਬੂਟਿਆਂ ਦਾ ਲੰਗਰ ਲਾਇਆ ਗਿਆ। ਇਸ ਤੋਂ ਇਲਾਵਾ ਬੋਲਦੇ ਹੋਏ ਚੇਅਰਮੈਨ ਮਾਰਕੀਟ ਕਮੇਟੀ ਫਾਜ਼ਿਲਕਾ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤੇ ਘਰ ਘਰ ਇਹ ਬੂਟੇ ਲਗਾਏ ਜਾ ਰਹੇ ਹਨ ਅਤੇ ਲੋਕਾਂ ਨੂੰ ਆਹਵਾਨ ਕੀਤਾ ਜਾ ਰਿਹਾ ਹੈ, ਬੂਟੇ ਲਾਉਣ ਤੱਕ ਹੀ ਨਹੀਂ, ਬੂਟਿਆਂ ਨੂੰ ਲਾ ਕੇ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ ਅਤੇ ਉਹਨਾਂ ਨੂੰ ਵੱਡਾ ਕੀਤਾ ਜਾਵੇ ਤਾਂ ਜੋ ਵਾਤਾਵਰਣ ਵਿੱਚ ਆ ਰਹੇ ਬਦਲਾਅ ਤੋਂ ਬਚਿਆ ਜਾ ਸਕੇ। ਉਹਨਾਂ ਕਿਹਾ ਕਿ ਬੂਟੇ ਲਾਉਣ ਤੇ ਬੂਟੇ ਵੱਡੇ ਕਰਕੇ ਮੌਸਮ ਦੇ ਬਦਲਾਅ ਨੂੰ ਬ- ਰੋਕਿਆ ਜਾ ਸਕਦਾ ਹੈ। ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵੱਧ ਰਿਹਾ ਤਾਪਮਾਨ, ਵੱਧਦਾ ਪੋਲਿਊਸ਼ਨ ਮਾੜੇ ਪ੍ਰਭਾਵ ਪੈ ਰਹੇ ਹਨ, ਚਾਹੇ ਉਹ ਪਸ਼ੂ ਪੰਛੀ ਹਨ, ਜਾਨਵਰ ਹਨ, ਇਨਸਾਨ ਹਨ, ਉਹਨਾਂ ਨੂੰ ਪੌਦਿਆਂ ਨਾਲ ਰੋਕਿਆ ਜਾ ਸਕਦਾ ਹੈ। ਤਾਂ ਜੋ ਉਹਨਾਂ ਆਹਵਾਨ ਕੀਤਾ ਵੀ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ ਤੇ ਐਮਐਲਏ ਨਰਿੰਦਰਪਾਲ ਸਿੰਘ ਸਵਨਾ ਦੀ ਅਗਵਾਈ ਹੇਠ ਫਾਜ਼ਿਲਕਾ ਹਲਕੇ ਵਿੱਚ ਘਰ ਘਰ ਬੂਟੇ ਲਾਏ ਜਾ ਰਹੇ ਹਨ ਅਤੇ ਉਹਨਾਂ ਨੂੰ ਸੰਭਾਲਿਆ ਜਾ ਰਿਹਾ ਹੈ। ਇਸ ਨਾਲ ਮੌਸਮ ਨੂੰ ਕਾਬੂ ਕੀਤਾ ਜਾ ਸਕਦਾ ਹੈ। ਹੋਰ ਉੱਥੇ ਬੋਲਦੇ ਲੋਕਾਂ ਅਤੇ ਚੇਅਰਮੈਨ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੋ ਕਿ ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਜੋ ਕਿ ਅੱਜ ਵੱਲੇ ਸ਼ਾਹ ਠਾੜ ਵਿੱਚ ਬੂਟੇ ਵੰਡ ਰਹੇ ਹਾਂ ਸਾਰੇ ਪਿੰਡ ਨੂੰ, ਜੋ ਕਿ ਇਹਨਾਂ ਦੀ ਸਾਂਭ ਸੰਭਾਲ ਵਾਸਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਬੂਟੇ ਲਗਾਓ, ਇਹਨਾਂ ਦੀ ਸਾਂਭ ਸੰਭਾਲ ਕਰੋ ਪਈ। ਵਾਤਾਵਰਨ ਜੋ ਕਿ ਤਾਪਮਾਨ ਦਿਨੋਂ ਦਿਨ ਵੱਧ ਰਿਹਾ ਹੈ, ਉਹ ਕਮ ਹੋਵੇਗਾ, ਘੱਟ ਹੋਵੇਗਾ, ਇਸ ਲਈ ਅੱਜ ਬੂਟੇ ਵੰਡ ਰਹੇ ਹਾਂ ਜੀ, ਲਗਾ ਰਹੇ ਹਾਂ।
ਪਾਓ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੁਸ਼ਿਆਰ ਸਿੰਘ, ਢਾਣੀ ਬਾਬਾ ਸੁਹਾਵਾ ਸਿੰਘ ਦੀ। ਜੋ ਅੱਜ ਪੌਦਿਆਂ ਦੀ ਮੁਹਿੰਮ ਚੱਲ ਰਹੀ ਹੈ, ਪੌਦੇ ਲਗਾ ਰਹੇ ਹਾਂ, ਜੋ ਇਹਨਾਂ ਦੀ ਇੰਨੀ ਮਹੱਤਤਾ ਹੈ, ਜੋ ਆਪ ਦੀ ਸਿਹਤ ਲਈ ਬਹੁਤ ਚੰਗੇ ਨੇ, ਜੋ ਆਕਸੀਜਨ ਸਾਨੂੰ ਇਹਨਾਂ ਤੋਂ ਮਿਲਦੀ ਹੈ, ਜੋ ਇਹਨਾਂ ਦੇ ਆ ਵਾਤਾਵਰਨ ਜੋ ਮਾੜਾ ਜਿਹਾ ਪਰਦਾ ਪ੍ਰਦੂਸ਼ਣ ਚੱਲ ਰਿਹਾ ਹੈ, ਪ੍ਰਦੂਸ਼ਣ ਦੇ ਕਾਰਨ ਇਹਨਾਂ ਦਾ ਮਤਲਬ ਵਾਤਾਵਰਨ ਸਹੀ ਹੋ ਜਾਂਦਾ। ਇਹਨਾਂ ਨਾਲ ਚੰਗੀਆਂ ਫਸਲਾਂ ਨੂੰ ਨਕਸ ਵਧੀਆ ਮਿਲਦਾ ਹੈ, ਫਾਇਦੇਮੰਦ ਹੁੰਦਾ ਹੈ ਸਾਡਾ। ਇਸ ਲਈ ਮੰਨ ਲਓ ਵੀ ਜੋ ਬੱਚੇ ਅਗਾਂਹ ਸਾਡੇ ਬੱਚੇ ਵੀ ਸਿੱਖਣਗੇ, ਪੌਦੇ ਲਾਣਗੇ, ਬੱਚਿਆਂ ਤੋਂ ਅਗਾਂਹ ਵ- ਵੱਡੇ ਸਾਲ ਸੰਭਾਲ ਕਰਨਗੇ, ਬੱਚੇ ਵੀ ਕਰਨਗੇ ਇਹਨਾਂ ਦੇ, ਕਿਉਂਕਿ ਅਸੀਂ ਇਹਨਾਂ ਦੀ ਸਾਲ ਸੰਭਾਲ ਨਹੀਂ ਕਰਨੇ ਆ, ਪਾਣੀ ਨਹੀਂ ਲਾਣੇ, ਪੌਦੇ ਨਹੀਂ ਲਗਾਣੇ ਆ, ਸਾਡੇ ਲਈ ਬਾਰਿਸ਼ ਵੀ ਨਹੀਂ ਆਉਂਦੀ, ਬੱਦਲ ਵੀ ਨਹੀਂ ਆਉਂਦੇ। ਇਸ ਲਈ ਸਾਨੂੰ ਕਹਿੰਦੇ ਸਾਨੂੰ ਬਹੁਤ ਫਾਇਦੇਮੰਦ ਹੈ ਦਰਖਤ ਲਾਉਣ ਲਈ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਚੇਅਰਮੈਨ ਸਾਹਿਬ, ਤੁਸੀਂ ਅੱਜ ਵੱਲੇ ਸ਼ਾਹ ਹਿਠਾੜ ਪਹੁੰਚੇ ਹੋ, ਉਹਦੇ ਸੰਬੰਧ ਦੱਸੋ।
ਅੱਜ ਅਸੀਂ ਪਿੰਡ ਵੱਲੇ ਸ਼ਾਹ ਠਾੜ ਗੁਲਾਬਾ ਬੈਣੀ ਦੇ ਵਿੱਚ ਪਹੁੰਚੇ ਹਾਂ, ਜੋ ਕਿ ਇੱਥੋਂ ਦੀ ਡਿਮਾਂਡ ਵੀ ਸੀ ਰੁੱਖ ਲਗਾਉਣ ਦੀ, ਔਰ ਪੰਜਾਬ ਸਰਕਾਰ ਨੇ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਹੈ ਕਿ ਪੰਜਾਬ ਨੂੰ ਹਰਾ ਭਰਾ ਬਣਾਉਣਾ ਹੈ, ਵੱਧਦੇ ਤਾਪਮਾਨ ਨੂੰ ਠੱਲ ਇਸ ਤਰ੍ਹਾਂ ਹੀ ਪੈ ਸਕਦੀ ਆ, ਕਿਉਂਕਿ ਸਾਡੇ ਇੱਥੋਂ ਦੇ ਲੋਕ ਕੋਈ ਸ਼ਿਮਲੇ ਜਾਂਦਾ, ਕੋਈ ਪਹਾੜਾਂ ਤੇ ਜਾਂਦਾ ਹੈ। ਉਹ ਕਿਉਂ ਜਾਂਦੇ? ਉਹ ਕਹਿੰਦੇ ਵੀ ਉੱਥੇ ਠੰਡਾ ਮੌਸਮ ਹੈ, ਉੱਥੇ ਬਾਰਿਸ਼ਾਂ ਪੈਂਦੀਆਂ ਨੇ, ਉੱਥੇ ਮਾਹੌਲ ਵਧੀਆ ਹੈ। ਅਗਰ ਜੇ ਅਸੀਂ ਹਿੰਮਤ ਕਰੀਏ, ਮੁਹਿੰਮ ਜਿਵੇਂ ਚਲਾਈ ਹੈ ਪੰਜਾਬ ਸਰਕਾਰ ਨੇ, ਅਸੀਂ ਇੱਕ ਇੱਕ ਜਿਹੜਾ ਵੱਧ ਤੋਂ ਵੱਧ ਬੂਟੇ ਲਗਾਈਏ। ਬੂਟੇ ਲਗਾਉਣ ਨਾਲ ਹੀ ਤਾਪਮਾਨ ਸਹੀ ਹੋ ਜਾਵੇਗਾ ਔਰ ਇੱਥੇ ਵੀ ਠੰਡਕ ਹੋਵੇਗੀ, ਮੌਸਮ ਵਧੀਆ ਸਾਫ਼ ਹੋਵੇਗਾ, ਬਿਮਾਰੀਆਂ ਤੋਂ ਰਹਿਤ ਹੋਣਗੇ, ਪ੍ਰਦੂਸ਼ਣ ਖਤਮ ਹੋਣਗੇ। ਤੇ ਇਸ ਕਰਕੇ ਜਿਹੜਾ ਮੁਹਿੰਮ ਜੋ ਪੰਜਾਬ ਸਰਕਾਰ ਨੇ ਚਲਾਈ ਹੈ, ਅਸੀਂ ਇੱਥੇ ਬੂਟੇ ਦਾ ਲੰਗਰ ਲਾਇਆ ਹੈ ਜੀ। ਜੇਕਰ ਬੂਟੇ ਲਗਾਉਣੇ ਆ ਤਾਂ ਫਰਕ ਤਾਂ ਪੈਣਾ ਹੀ ਪੈਣਾ ਹੈ, ਫਰਕ ਤਾਂ ਪਊਗਾ, ਮੌਸਮ ਵਧੀਆ ਹੋਊਗਾ।
ਅੱਜ ਕਿੰਨੇ ਬੂਟੇ ਵੰਡੇ ਗਏ ਚੇਅਰਮੈਨ ਸਾਹਿਬ?
ਅੱਜ ਇੱਥੇ ਤਕਰੀਬਨ ਪੰਦਰਾਂ ਸੌ ਦੇ ਕਰੀਬ ਵਿੱਚ ਬੂਟੇ ਵੰਡੇ ਗਏ ਔਰ ਪਿੰਡ ਵਾਸੀਆਂ ਨੇ ਹੋਰ ਵੀ ਡਿਮਾਂਡ ਸੀ ਵੀ ਇਸ ਤੋਂ ਇਲਾਵਾ ਸਾਨੂੰ ਹੋਰ ਜੋ ਮਿਲੇ ਚਾਹੀਦੇ ਹੋਏ ਬੂਟੇ ਤਾਂ ਉਹਨਾਂ ਨੂੰ ਕਿਹਾ ਵੀ ਜਿੰਨੇ ਵੀ ਚਾਹੀਦੇ ਹੋਏ ਬੂਟੇ ਲਗਾਉਣੇ ਨੇ ਤੇ ਹੋਰ ਵੀ ਵੱਧ ਤੋਂ ਵੱਧ ਲਿਆਵਾਂਗੇ ਤੇ ਬੂਟੇ ਲਗਾਵਾਂਗੇ। ਹਰ ਪਿੰਡਾਂ ਦੇ ਵਿੱਚ ਹੀ ਇਸੇ ਤਰ੍ਹਾਂ ਜਿੱਥੇ ਜਿੱਥੇ ਲੋੜ ਹੈ ਬੂਟੇ।
ਕਿਹੜੀਆਂ ਕਿਸਮਾਂ ਦੇ ਬੂਟੇ ਵੰਡੇ ਜਾ ਰਹੇ ਨੇ?
ਹਾਂਜੀ,
ਕਿਹੜੀਆਂ ਕਿਸਮਾਂ ਦੇ ਵੰਡੇ ਜਾ ਰਹੇ ਨੇ ਬੂਟੇ?
ਇਹ ਜਿਵੇਂ ਜੰਮੂ ਦਾ ਬੂਟਾ ਹੋ ਗਿਆ, ਅਮਰੂਦ ਦਾ ਬੂਟਾ ਹੋ ਗਿਆ, ਸੁਖਚੈਨ ਦਾ ਬੂਟਾ ਹੋ ਗਿਆ, ਜਿਹੜੇ ਕਿ ਮੌਸਮ ਵਧੀਆ ਵਿੱਚ ਵੀ ਜਿਹੜਾ ਹੈ ਨਾ ਪੱਤਝੜ ਵੀ ਘੱਟ ਹੁੰਦੀ ਆ ਤੇ ਠੰਡਕ ਵੀ ਮਿਲਦੀ ਆ, ਔਰ ਜਿਵੇਂ ਪਿੱਪਲ ਦਾ ਬੂਟਾ ਹੋ ਗਿਆ, ਇਸ ਤਰ੍ਹਾਂ ਦੇ ਬੂਟੇ ਵੰਡੇ ਜਾ ਰਹੇ ਨੇ।
ਚੇਅਰਮੈਨ ਸਾਹਿਬ, ਕੀ ਅਪੀਲ ਕਰਨੀ ਚਾਹੋਗੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹਾਂਗੇ, ਜੇ ਆਪਾਂ ਵਾਤਾਵਰਨ ਜੇ ਸ਼ੁੱਧ ਬਣਾਉਣਾ ਹੈ ਤੇ ਆਪਾਂ ਨੂੰ ਕੁਝ ਹੀਲਾ ਕਰਨਾ ਪਵੇਗਾ, ਕਿਉਂਕਿ ਅਸੀਂ ਹਿਲ ਗਏ ਹਾਂ ਏਸੀ ਤੇ, ਹਿਲ ਗਏ ਹਾਂ ਪੱਖਿਆਂ ਤੇ, ਕੂਲਰਾਂ ਤੇ। ਇਸ ਕਰਕੇ ਜੇ ਬੂਟੇ ਵਧੀਆ ਲਗਾਵਾਂਗੇ, ਛਾਵਾਂ ਤੇ ਅਸੀਂ ਬਵਾਂਗੇ, ਸਾਡਾ ਵੀ ਫਾਇਦਾ, ਸਾਡੇ ਸਰੀਰ ਦਾ ਵੀ ਫਾਇਦਾ ਹੈ ਔਰ ਦੇਸ਼ ਦਾ ਵੀ ਫਾਇਦਾ ਹੈ।
ਬੂਟਿਆਂ ਦੀ ਸਾਂਭ ਸੰਭਾਲ ਵਾਸਤੇ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ ਜੀ?
ਇਹ ਸਾਂਭ ਸੰਭਾਲ ਦੀ ਅਪੀਲ ਕਰਦੇ, ਜਿਨ੍ਹਾਂ ਨੂੰ ਵੀ ਬੂਟੇ ਦੇ ਰਹੇ ਉਹਨਾਂ ਕਿ ਵੀ ਬੂਟੇ ਲਗਾਉਣੇ ਨੇ ਉਹ ਇਹਨਾਂ ਨੂੰ ਹਰ ਰੋਜ਼ ਸਾਂਭ ਸੰਭਾਲ, ਜਿਵੇਂ ਮੌਸਮ ਹੁਣ ਤਾਂ ਠੀਕ ਹੈ, ਜੋ ਬੱਦਲਵਾਈ ਹੈ, ਜਦੋਂ ਵੀ ਗਰਮੀ ਜ਼ਿਆਦਾ ਪੈਂਦੀ ਇਹਨਾਂ ਨੂੰ ਪਾਣੀ ਜ਼ਰੂਰ ਦੇਣਾ ਹੈ ਔਰ ਸਾਂਭ ਸੰਭਾਲ ਕਰਨੀ ਹੈ। ਜਿਵੇਂ ਕਿ ਕਈ ਸਪਰੇਆਂ ਹੁਣ ਮੇਰੇ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ ਜੋ ਬੰਨਿਆਂ ਤੇ ਬੰਨੇ ਸਾੜਨ, ਗਾਹ ਸਾੜਨ ਵਾਲਿਆਂ ਸੀ। ਇਹ ਹੀ ਅਪੀਲ ਕਰਦੇ ਹਾਂ ਕਿ ਉਹਨਾਂ ਤੋਂ ਵੀ ਬਚਾਉਣਾ ਹੈ, ਜੇ ਉਹਦੀ ਵੀ ਫੁਆਰਾ ਕਿਤੇ ਪੈ ਗਿਆ ਤੇ ਬੂਟਾ ਮਤਲਬ ਦਸ ਪੰਦਰਾਂ ਦਿਨ ਦੇ ਵਿੱਚ ਸੜ ਜਾਊਗਾ, ਇਸ ਕਰਕੇ ਕੋਈ ਬਚਾਅ ਕਰਨਾ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।